I come in here, I don't remember his name. What's his name again?
ਤੇ ਸੋਫਾ ਲਾਣਾ ਕੀ ਲਵਾਏ ਗੋਲ ਗੋਲ?
My friend.
What's his name again? What's his name?
ਆ ਪੰਜਾਬੀ ਆ ਗਏ।
ਤੇ ਭਾਜੀ ਰੱਬ ਆ, ਰੱਬ, ਮੈਂ ਇਹ ਨਹੀਂ ਕਹਿੰਦਾ ਮਾੜੀ ਕਰਦਾ ਕਿਸੇ ਨਾਲ। ਭਾਜੀ ਕਰਮਾਂ ਦਾ ਫਲ ਸਭ ਨੂੰ ਮਿਲਦਾ, ਚੰਗਾ ਕਰੂ, ਮਾੜਾ ਕਰੂ, ਕੁਛ ਵੀ ਹੁੰਦਾ। ਮੈਂ ਮੰਨਦਾ ਸਾਰੇ ਕਸੂਰਵਾਰ ਨਹੀਂ ਹੁੰਦੇ, ਬਟ ਪੁਰਾਣੇ ਜਨਮਾਂ ਦਾ ਕੁਛ ਜਾਂ ਨਵੇਂ ਜਨਮਾਂ ਦਾ। ਹੁਣ ਪੰਜਾਬ 'ਚ ਵੀ ਆਫਤ ਆਈ ਆ, ਲੋਕਾਂ ਦੇ ਘਰ ਟੁੱਟੇ ਆ, ਕੀ ਪਤਾ ਭਾਜੀ ਕਿੰਨੇ ਕੁ ਲੋਕੀ ਮਾੜੇ ਚੰਗੇ ਕਰਮ ਕਰਦੇ ਆ।
ਹਾਂ, ਉਹ ਕਰਮ ਤਾਂ ਕਿਸੇ ਨੇ ਵੀ ਨਹੀਂ ਦੇਖੇ।
ਹਾਂ, ਇਹ ਨਹੀਂ ਆਪਾਂ ਕਹਿੰਦੇ ਵੀ ਸਾਡੇ ਤੇ ਨਹੀਂ ਆਈ ਜਾਂ ਕਿਸੇ ਤੇ ਨਹੀਂ ਆਈ ਤਾਂ ਆਪਾਂ ਮਾੜਾ ਕਹਿੰਦੇ ਆ। ਗੱਲ ਇਹ ਆ ਵੀ ਭਾਜੀ ਵੀ ਇਹ ਰੱਬ ਸਭ ਦਾ ਦੇਖਦਾ ਆ।
ਹਾਂ।
ਜੇ ਰੱਬ ਨੇ ਅੱਜ ਮਾੜੇ ਦਿਨ ਲਿਆਂਦੇ ਤੇ ਕੱਲ੍ਹ ਨੂੰ ਕੀ ਪਤਾ ਜਿਨ੍ਹਾਂ ਦੇ ਘਰ ਜਾਂ ਇਦਾਂ ਨੁਕਸਾਨ ਹੋਇਆ, ਉਹਨਾਂ ਦਾ ਕਿੰਨਾ ਜ਼ਿਆਦਾ ਵਧੀਆ ਹੋਣਾ ਹੈ, ਚੰਗੀਆਂ ਚੀਜ਼ਾਂ ਹੋਣੀਆਂ ਹੈ। ਬਾਕੀ ਜਾਨੀ ਨੁਕਸਾਨ ਹੋਣਾ ਉਹ ਮਾੜੀ ਚੀਜ਼ ਆ, ਆਪਾਂ ਇਹ ਮੰਨਦੇ, ਉਹ ਵਾਪਸ ਨਹੀਂ ਆਉਂਦੇ ਬੰਦੇ। ਹੁਣ ਅਫਗਾਨਿਸਤਾਨ 'ਚ ਜਿੱਥੇ ਇਹ ਕਹਿੰਦਾ ਵੀ ਉਹ ਆਇਆ, ਭੁਚਾਲ ਆਇਆ, ਉੱਥੇ ਭੁਚਾਲ ਆਉਣ ਦੇ ਨਾਲ ਜਾਨੀ ਨੁਕਸਾਨ ਜ਼ਿਆਦਾ ਹੋਇਆ।
ਭੁਚਾਲ ਆਇਆ।
1000 ਬੰਦਾ ਇਹ ਕਹਿੰਦਾ ਮਰ ਗਿਆ, 2,500-3,000 ਬੰਦਾ ਹੋਸਪਿਟਲਾਈਜ਼ ਹੋ ਗਿਆ। ਸੋ ਇਹ ਚੀਜ਼ਾਂ ਜਿਹੜੀਆਂ ਆ, ਮਤਲਬ ਆਪਾਂ ਨੂੰ ਚਾਹੀਦਾ ਆ ਥੋੜ੍ਹਾ ਜਿਹਾ ਵੀ ਨਾ ਵੀ ਸ਼ੁਰੂ ਜਿਹੜੀ ਸੋਚ ਆ ਆਪਣੀ ਉਹ ਵਧੀਆ ਰੱਖੀਏ।
ਵਧੀਆ ਰੱਖੀਏ।
ਸਟਾਰਟਿੰਗ ਜਿਹੜੀ ਸੋਚ ਤੋਂ ਹੀ ਆ ਭਾਜੀ, ਦਿਨ ਚੜ੍ਹਦਾ ਸੋਚ ਆਉਂਦੀ ਸਭ ਤੋਂ ਪਹਿਲਾਂ, ਮਨ 'ਚ ਕਰਨਾ ਕੀ ਆ, ਉੱਠਣਾ ਕੀ ਆ, ਜਿਹੜੀ ਸੋਚ ਹੈ ਬਹੁਤ ਵੱਡੀ ਚੀਜ਼ ਹੈ ਜੀ।
ਇਹ ਤਾਂ ਹੈ।
ਜੇ ਤੁਹਾਡੀ ਸੋਚ ਵਧੀਆ ਆ, ਤੁਹਾਡਾ ਕਦੇ ਵੀ ਰੱਬ ਮਾੜਾ ਨਹੀਂ ਕਰ ਸਕਦਾ। ਜੇ ਅੱਜ ਮਾੜਾ ਹੁੰਦਾ ਆ, ਉਹ ਕੋਈ ਵੱਡਾ ਹੋਣਾ ਸੀ, ਉਹਨੂੰ ਰੱਬ ਨੇ ਛੋਟੇ 'ਚ ਤੋਲ ਦਿੱਤਾ। ਜਿੱਥੇ ਮਾੜਾ ਬਹੁਤ ਵੱਡਾ ਹੋਣਾ ਸੀ, ਉਹ ਛੋਟੀ ਜਿਹੀ ਚੀਜ਼ ਨਾਲ ਮਾੜਾ ਹੋ ਗਿਆ ਅੱਜ, ਤਾਂ ਕਿ ਤੁਹਾਡਾ ਆਉਣ ਵਾਲਾ ਕੱਲ੍ਹ ਜਿਹੜਾ ਟੁਮੋਰੋ ਹਨਾ, ਉਹ ਵਧੀਆ ਹੋ ਸਕੇ। ਸੋ ਗੱਲ ਇਹ ਹੈ ਜੀ।
ਇਹ ਬਹੁਤ ਸਿਆਣੀ ਗੱਲ ਕੀਤੀ ਹੈ ਭਾਜੀ ਤੁਸੀਂ। ਬਹੁਤ ਵਧੀਆ ਗੱਲ ਕੀਤੀ ਹੈ। ਖੁਰੇ ਜਿਹੜੇ vlog ਦੇਖਦੇ ਉਹਨਾਂ ਨੂੰ ਵੀ ਸਮਝ ਆ ਜੂਗੀ ਕਿ ਖਰਾਬ ਕਰਾ ਲਈ ਬਾਂਹ ਵੇਖ ਲਓ ਗਲਤ ਲਾ ਲਾ ਕੇ।
ਤੇ ਬਾਕੀ ਯਾਰ ਭਾਜੀ ਜਿਹੜਾ ਰੱਬ ਆ, ਚਲੋ ਆਪਾਂ ਕਹਿੰਦੇ ਆ ਲੋਕੀ ਵੀ ਮਾੜੀ ਕੀਤੀ ਰੱਬਾ ਜਾਂ ਕਿੱਦਾਂ, ਮੈਂ ਮੰਨਦਾ ਫਸਲਾਂ ਖਰਾਬ ਹੋਈਆਂ, ਆਪਣੇ ਬੰਦੇ ਦੇ ਬਹੁਤ ਨੁਕਸਾਨ ਹੋਇਆ, ਪਰ ਆਪਾਂ ਇਸ ਚੀਜ਼ ਨੂੰ, ਨੁਕਸਾਨ ਨੂੰ ਆਪਾਂ ਚਲੋ ਰੱਬ ਜੇ ਨੁਕਸਾਨ ਕਰ ਸਕਦਾ ਤੇ ਰੱਬ ਕੱਲ੍ਹ ਨੂੰ ਕੁਝ ਵੀ ਕਰ ਸਕਦਾ। ਹੁਣ ਭਾਜੀ ਇੱਕ ਬੰਦਾ ਆ, ਕਿਸਮਤ ਦੀ ਗੱਲ ਕੀਤੀ ਜਾਵੇ ਆਪਾਂ, ਨੁਕਸਾਨ ਆ ਫਾਇਦੇ ਦੀ। ਹੁਣ ਇੱਕ ਬੰਦਾ ਉੱਠਦਾ ਆ ਭਾਜੀ ਵੀ ਉਹਨੂੰ ਫੋਨ ਆਉਂਦਾ ਸਵੇਰੇ 5 ਵਜੇ ਵੀ ਜੀ ਤੁਹਾਡੀ ਲੱਖਾਂ ਕਰੋੜਾਂ ਦੀ ਫੈਕਟਰੀ 'ਚ ਅੱਗ ਲੱਗ ਗਈ ਤੇ ਸਮਾਨ ਸਵਾਹ ਹੋ ਗਿਆ, ਜਾਂ ਜੀ ਕਿਸੇ ਦੇ ਘਰ 50 ਕਰੋੜ ਦੀ ਕੋਈ ਚੀਜ਼ ਪਈ ਸੀ, ਸੋਨਾ ਪੱਤਰੀ ਕੁਛ ਵੀ ਰੱਖਿਆ ਅਗਲੇ ਬੰਦੇ ਨੇ, ਉਹ ਚੋਰੀ ਹੋ ਗਿਆ ਜੀ, ਸਵੇਰ ਨੂੰ ਪਤਾ ਲੱਗਦਾ। ਤੇ ਦੂਜੀ ਸਾਈਡ ਤੁਹਾਨੂੰ ਇਹ ਪਤਾ ਲੱਗਦਾ, ਫੋਨ ਆਉਂਦਾ ਵੀ ਸੁੱਤੇ ਪਏ ਨੂੰ ਵੀ ਤੁਹਾਡੀ ਜੀ 5 ਕਰੋੜ ਦੀ ਲੋਟਰੀ ਲੱਗ ਗਈ। ਇਹ ਕਿਸਮਤ ਆ।
ਇਹ ਰੱਬ ਲੈ ਕੇ ਆਉਂਦਾ ਇਹ ਚੀਜ਼ਾਂ।
ਇਹ ਤਾਂ ਹੈਗਾ ਭਾਜੀ।
ਹੁਣ ਇੱਕ ਬੰਦਾ, ਦੋਨੇ ਹੀ ਬੰਦੇ ਸੁੱਤੇ ਪਏ, ਇੱਕ ਦਾ ਸਾਰੀ ਉੱਜੜ ਗਿਆ ਸਭ ਕੁਛ 10 ਸਕਿੰਟਾਂ 'ਚ। ਫੋਨ ਤਾਂ 10-15 ਸਕਿੰਟ ਦਾ ਹੀ ਆਊਗਾ ਨਾ, ਤੇ ਦੂਜੇ ਦਾ 10-15 ਸਕਿੰਟ 'ਚ ਜ਼ਿੰਦਗੀ ਬਣ ਗਈ।
ਜ਼ਿੰਦਗੀ।
ਸੋ ਇਹ ਕਿਸਮਤ ਆ, ਕਰਮ ਆ। ਚੰਗੇ ਕਰੋਗੇ ਚੰਗਾ ਹੋਊਗਾ, ਮਾੜੇ ਕਰੋਗੇ ਮਾੜਾ ਹੋਊਗਾ। ਇਹ ਨਾ ਸੋਚੋ ਅੱਜ ਮਾੜਾ ਕਰ ਲਿਆ, ਕਿਸੇ ਨੂੰ ਨਹੀਂ ਪਤਾ ਲੱਗਾ ਤੇ ਦੇਖਿਆ ਨਹੀਂ ਤੇ ਨਹੀਂ ਰਿਕਾਰਡ ਹੋਇਆ। ਇਹ ਉਹਦੇ ਮਾਈਂਡ 'ਚ ਰਿਕਾਰਡ ਹੋ ਗਿਆ ਰੱਬ ਦੇ, ਜਿਹਨੇ ਆਪਾਂ ਨੂੰ ਭੇਜਿਆ। ਤੇ ਇਹ ਭਾਜੀ ਅੱਜ ਨਹੀਂ, ਕੱਲ੍ਹ ਨੂੰ ਨਹੀਂ, ਹਫ਼ਤੇ ਨੂੰ, ਸਾਲ ਨੂੰ, 2 ਸਾਲਾਂ ਨੂੰ, 5 ਸਾਲਾਂ ਨੂੰ, ਤੁਹਾਡੇ 'ਚ, ਤੁਹਾਡੀ ਫੈਮਿਲੀ 'ਚ ਇਹ ਨਿਕਲ ਕੇ ਹੀ ਜਾਣਾ ਹੈ। ਸੋ ਇੱਥੇ ਹੀ ਤੁਹਾਡੇ ਕਰਮ ਆ। ਜਿਹੜੀ ਵੀ ਤੁਸੀਂ ਜਿਹੜੀ ਵੀ ਚੀਜ਼ ਕਰਦੇ ਆ, ਉਹ ਤੁਹਾਡਾ ਨਿਬੇੜਾ ਇੱਥੇ ਹੀ ਹੋਣਾ।
ਇੱਥੇ ਹੀ।
ਕਹਿੰਦੇ ਨਹੀਂ ਭਾਜੀ ਵੀ ਜੋ ਬੀਜਿਆ ਉਹ ਵੱਢਣਾ, ਤੇ ਇਹ ਚੀਜ਼ ਹੈ। ਅੱਜ ਜੇ ਆਪਾਂ ਕਿੰਨੀਆਂ ਵਧੀਆ ਰੀਲਾਂ, ਅੱਜ ਕੱਲ੍ਹ ਲੋਕੀ ਕਹਿੰਦੇ ਇੰਸਟਾਗ੍ਰਾਮ ਖਰਾਬ ਕਰਨ ਡਿਆ, ਚਲੋ ਮੈਂ ਮੰਨਦਾ ਕਰਨ ਡਿਆ ਖਰਾਬ, ਗੰਦ ਲੋਕੀ ਬਹੁਤ ਪਾਉਣ ਡੇ ਉਹਦੇ ਤੇ ਵੀ, ਪਰ ਕਿੰਨੀਆਂ ਚੀਜ਼ਾਂ ਵਧੀਆ ਵੀ ਹੋਣ ਡਈਆਂ ਭਾਜੀ। ਕਿੰਨੇ ਸੋਹਣੇ ਸੋਹਣੇ ਲੋਕਾਂ ਨੇ ਉਹਦੇ ਤੇ ਰੀਲਾਂ ਆਉਂਦੀਆਂ ਜਿਹਦੇ 'ਚ ਸੋਚ ਚੰਗੀ ਬਾਰੇ ਦੱਸਦੇ ਆ ਵੀ ਕਿਸੇ ਦੀ ਧੀ ਕੰਨੀ ਨਾ ਝਾਕੋ, ਹਨਾ, ਵੀ ਹਰ ਇੱਕ ਨੂੰ ਭੈਣਾਂ ਮੰਨੋ ਜਾਂ ਕਿੱਦਾਂ ਜਾਂ ਕੁਛ ਵੀ ਲਾ ਲਓ।
ਬਿਲਕੁਲ, ਬਿਲਕੁਲ।
ਸੋ ਲਾਈਕ ਚੀਜ਼ਾਂ ਤੁਹਾਡਾ ਜੋ ਤੁਹਾਨੂੰ ਭੁੱਖ ਆ, ਤੁਹਾਨੂੰ ਉਹ ਮਿਲਣਾ, ਜੋ ਤੁਸੀਂ ਲੱਭੋਗੇ ਤੁਹਾਨੂੰ ਉਹ ਲੱਭ ਜਾਣਾ। ਜੇ ਤੁਸੀਂ ਮੈਂ ਮਾੜਾ ਲੱਭਣ ਲੱਗ ਪਿਆ, ਮੈਨੂੰ ਮਾੜੀਆਂ ਰੀਲਾਂ ਆਉਗੀਆਂ, ਮੈਂ ਚੰਗਾ ਲੱਭਣ ਲੱਗ ਪਿਆ, ਮੈਨੂੰ ਚੰਗੀਆਂ ਰੀਲਾਂ ਆਉਗੀਆਂ। ਸੋ ਇਹ ਤੁਹਾਡੇ ਤੇ ਆ, ਤੁਸੀਂ ਕੀ ਚਾਹੁੰਦੇ ਆ।
ਰਾਹ ਤਾਂ ਬੜੇ ਆ, ਚੱਲਣਾ ਕਿਹੜੇ ਤੇ ਤੁਹਾਡੇ ਤੇ ਡਿਪੈਂਡ ਆ। ਇਹਨੂੰ ਭਾਜੀ ਕਹਿੰਦਾ ਜੋ ਬੀਜਿਆ ਉਹ ਵੱਢਣਾ ਪੈਣਾ, ਜੋ ਕੋਲ ਆ ਉਹ ਛੱਡਣਾ ਪੈਣਾ, ਆਖਰ ਨੂੰ ਤਰਨਾ ਝੰਡਾ ਤਾਂ ਉਹਦਾ ਹੀ ਗੱਡਣਾ ਪੈਣਾ।
ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਜਿਹੜੇ ਸਾਡੇ ਅੱਜ ਤੱਕ ਦੇ ਯਾਰ ਦੋਸਤ ਬਹੁਤ ਵਧੀਆ ਮਿਲੇ ਆ, ਆਪਣੇ ਨਾਲ ਬੰਦੇ ਜੁੜੇ ਆ ਨਾ ਜੀ। ਇੱਕ ਤਾਂ ਸਭ ਤੋਂ ਵੱਡੀ ਗੱਲ, ਉਹ ਬੰਦੇ ਹੈਗੇ ਆ ਆਪਣੇ ਵੈਜੀਟੇਰੀਅਨ, ਜਿਹੜੇ ਖਾਸ ਮੇਰੇ ਨਾਲ ਜੁੜੇ ਹੋਏ ਆ, ਜਿਹੜੇ ਮੈਂ ਗੱਲ ਕਰਦਾ, ਜਿੱਦਾਂ ਮੈਂ ਹੋ ਗਿਆ, ਇਹ ਹੋ ਗਿਆ, ਇੱਕ ਹਰਿਆਣਵੀ ਮੁੰਡਾ ਆਪਣਾ ਉਹ ਹੋ ਗਿਆ, ਇੱਕ ਮੇਰਾ ਜਿਹੜਾ ਖਾਸ ਦੋਸਤ ਆ ਬਰਮਿੰਘਮ ਵਾਲਾ ਉਹ ਹੋ ਗਿਆ। ਸੋ ਮੋਸਟਲੀ ਜ਼ਿਆਦਾਤਰ ਬੰਦੇ ਸਾਤੋਂ ਨਸ਼ੇ ਪੱਤੇ ਵਾਲੇ ਨਹੀਂ ਹੈਗੇ ਸਾਡੇ ਗਰੁੱਪ 'ਚ। ਹੈਗਾ ਭਾਜੀ ਕੋਈ ਦਾਰੂ?
ਪੰਡਤ ਵੀ ਆਪਣਾ ਉਹ ਵੀ ਹਾਂ,
ਪੰਡਤ ਦੇਖ ਲਓ, ਪੰਡਤ ਵੈਸ਼ਨੋ ਆ ਨਾ, ਵੈਜੀਟੇਰੀਅਨ ਆ ਬੱਬੂ ਪੰਡਤ। ਉਹ ਭਾਜੀ ਉਹਨਾਂ ਦਾ ਨਾਮ ਲੈਣਾ ਅਸੀਂ ਭੁੱਲ ਗਏ, ਸ਼ੁਕਰ ਹੈ ਸਾਨੂੰ ਮਾਫ ਕੀਤਾ ਜਾਵੇ ਭਾਜੀ।
ਹਾਂ, ਵੀਡੀਓ 'ਚ ਮਾਫੀ ਮੰਗ ਲਈ।
ਭਾਜੀ ਅਸੀਂ ਇੱਥੇ ਹੀ ਮਾਫੀ ਮੰਗ ਲਈ, ਤੁਸੀਂ ਅੱਗੇ ਨਾ ਗੱਲ ਲੈ ਕੇ ਜਾਇਓ। ਤੇ ਉਹੀ ਗੱਲ ਆ ਵੀ ਆਪਾਂ ਜਿਹੜੇ ਵੀ ਬੰਦੇ ਆ ਨਾ ਆਪਣੇ ਤੋਂ ਦਾਰੂ, ਆਂਡੇ, ਮੀਟ ਦਾ ਵੀ ਨਿਕਲ ਜਾਵੇ ਤਾਂ ਅਸੀਂ ਨਾ
ਉਦਾਂ ਆਪਾਂ ਖਰਚਣਾ ਚਾਹੇ ਰੋਟੀ ਤੇ ਚਾਹੇ ਚਾਹ ਤੇ ਹੀ ਆਪਾਂ 70 ਪਾਉਂਡ ਖਰਚ ਆਈਏ। ਬਸ।
ਉਹ ਮਤਲਬ ਸਾਡੇ ਉਹ ਦੇਖੋ ਜੀ, ਤੁਹਾਡੀਆਂ ਆਪਣੀਆਂ ਚੋਇਸਾਂ ਹੋ ਸਕਦਾ ਵੀ ਤੁਸੀਂ ਭਾਜੀ ਵੀ ਖਾਣਾ 500 ਦਾ ਖਾਂਦੇ ਹੋਵੋ ਪਰ ਖਾਂਦੇ ਵੈਜੀਟੇਰੀਅਨ ਹੋਵੋ।
ਚਾਹ ਦਾ ਆਪਾਂ ਇੱਕ
ਹੋ ਸਕਦਾ ਤੁਸੀਂ ਸਾਰੇ ਜਹਾਨ ਦਾ ਗੰਦ ਖਾਂਦੇ ਹੋਵੋ ਤੇ ਖਾਂਦੇ 20 ਪਾਉਂਡ ਦਾ ਹੋਵੋ।
ਹਾਂ, ਉਹਦਾ ਡਿਪੈਂਡ। ਹਾਂ, ਖਾਂਦੇ 20 ਪਾਉਂਡ ਦਾ।
ਸੋ ਪੈਸੇ ਮੈਟਰ ਨਹੀਂ ਕਰਦੇ, ਮੈਟਰ ਕਰਦਾ ਤੁਹਾਡੇ ਅੰਦਰ ਕੀ ਜਾ ਰਿਹਾ। ਜੋ ਤੁਸੀਂ ਅੰਦਰ ਪਾਉਂਗੇ ਉੱਦਾਂ ਦੀ ਐਨਰਜੀ ਆਊਗੀ ਬਾਹਰ, ਉੱਦਾਂ ਦੇ ਤੁਸੀਂ ਬਣੋਗੇ, ਉੱਦਾਂ ਲੋਕਾਂ ਨੂੰ ਦੇਖੋਗੇ। ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਜੀ। ਸੋ ਆਪਣੇ ਤੋਂ ਕੋਈ ਨਸ਼ੇ ਪੱਤੇ ਵਾਲਾ ਬੰਦਾ ਨਹੀਂ ਹੈਗਾ।
ਸਾਰੇ ਬੜੇ ਘੈਂਟ, ਸੁਲਝਵਾਨ, ਵਧੀਆ ਵਧੀਆ, ਚੰਗੀ ਸੋਚ ਰੱਖਣ ਵਾਲੇ ਬੰਦੇ ਆ ਤੇ ਜਿਹੜੇ ਕਿ ਆਪਣੇ ਨਾਲ ਜੁੜੇ ਹੋਏ ਆ। ਤੇ thank you ਤੁਹਾਡਾ ਮਨਜੀਤ ਭਾਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਇਸ vlog 'ਚ ਥੋੜ੍ਹੀ ਜਿਹੀ ਮੇਰੀ ਕਲਿੱਪ ਪਾਉਣ ਦਾ
ਨਹੀਂ, ਪਾਵਾਂਗੇ ਜ਼ਰੂਰ ਭਾਜੀ।
ਮਤਲਬ ਤੁਸੀਂ ਮੇਰੀ ਕਲਿੱਪ ਪਵਾਈ, ਜਿਹੜਾ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ, ਤੇ ਇਹ ਮੌਕਾ ਮੈਂ ਕਦੇ ਨਹੀਂ ਖੁੰਝਾਉਣਾ ਚਾਹੂੰਗਾ। ਤੇ thank you ਤੁਹਾਡਾ ਸੁਣਨ ਵਾਲਿਆਂ ਦਾ ਬਹੁਤ ਬਹੁਤ। ਤੇ ਬਾਕੀ ਆਪਾਂ ਜਿਹੜੀਆਂ ਵੀ ਗੱਲਾਂ ਕਹੀਆਂ ਆ, ਸਾਡੇ 'ਚ ਕਹਿ ਲਓ ਵੀ ਚਲੋ 100 ਚੋਂ 100 ਤਾਂ ਨਹੀਂ, ਪਰ ਅਸੀਂ 100 ਚੋਂ 99% ਇਹ ਚੀਜ਼ਾਂ ਕਰਦੇ ਆ ਤੇ ਕਰਦੇ ਰਹਾਂਗੇ।
ਹਾਂ, ਉਹਨਾਂ ਨੇ ਇੱਥੇ ਕਿਹੜੀ ਗੱਲ ਆ ਭਾਜੀ, ਕਹਿਣ ਨੂੰ ਤਾਂ ਕਹਿ ਸਕਦੇ ਕਿ ਪੀ ਲਿਆ, ਖਾ ਲਾ, ਐਡੀ ਕੋਈ ਹੂੜ ਮੱਤ, ਠੀਕ ਆ, ਮੌਜ ਮਸਤੀ ਕਰਦੇ ਆ ਆਪਾਂ ਆਪਣੇ ਤੱਕ ਹੀ ਆ, ਬਾਕੀ ਕਿਸੇ ਨੂੰ ਕੋਈ ਬਾਹਰ ਨਹੀਂ ਤੰਗ ਕਰੀਦਾ ਆਪਾਂ ਜਾਂ ਕਿੱਦਾਂ।
ਨਹੀਂ। ਮੌਜ ਮਸਤੀ ਵੀ ਮੌਜ ਮਸਤੀ ਵੀ ਕਰੀਦੀ ਆ, ਮਤਲਬ ਖਾਈ ਪੀਦਾ ਵੀ ਆ, ਖੁੱਲ੍ਹਾ ਘੁੰਮੀਦਾ ਵੀ ਆ, ਪੈਸੇ ਵੀ ਖੁੱਲ੍ਹੇ ਉਡਾਈਦੇ ਆ, ਨਜ਼ਾਰਾ ਵੀ ਲਈਦਾ ਜ਼ਿੰਦਗੀ ਦਾ, ਹਰ ਚੀਜ਼ ਕਰੀਦਾ, ਪਰ ਕੋਈ ਐਦਾਂ ਦਾ ਕੰਮ ਨਹੀਂ ਕੀਤਾ ਵੀ ਘਰ ਦੇ ਕਹਿਣ ਵੀ ਚਲੋ ਘਰੇ ਬੈਠੋ ਤੁਸੀਂ, ਆਹ ਨਸ਼ੇ ਪੱਤਿਆਂ ਤੇ ਲੱਗ ਗਏ, ਆਹ ਲੱਗ ਗਿਆ। ਸੋ ਤੁਸੀਂ ਵੀ ਮੇਰੇ ਛੋਟੇ ਭੈਣ ਭਰਾ, ਵੀਰ, ਜਿਹੜਾ ਵੀ ਦੇਖਦਾ, ਜਿੱਥੋਂ ਵੀ ਦੇਖਦਾ vlog, ਚਾਹੇ vlog 10 ਜਣੇ ਦੇਖਣ, ਚਾਹੇ 100 ਦੇਖੇ, ਚਾਹੇ 10,000 ਦੇਖੇ, ਸਾਡਾ ਮੋਟਿਵ ਤੁਹਾਨੂੰ ਸਮਝਾਉਣ ਦਾ ਸੀਗਾ ਜਾਂ ਜੋ ਅਸੀਂ ਹੈਗੇ ਆ ਉੱਦਾਂ ਦਾ ਦੱਸਣਾ ਸੀਗਾ। ਤੁਸੀਂ ਆਪਣੀ ਰਿਐਲਿਟੀ ਦੱਸੀ ਆ। ਤੋ ਬਣੇ ਰਹੋ vlog ਦੇ ਨਾਲ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਤੁਹਾਨੂੰ ਅਗਲੇ vlog 'ਚ।